ਅੰਮ੍ਰਿਤਸਰ ਦੇ ਵਿੱਚ ਆਟੋ ਯੂਨੀਅਨ ਵੱਲੋਂ ਕੀਤਾ ਗਿਆ ਇਕੱਠ। ਇਕੱਠ ਹੋਣ ਦਾ ਕੀ ਕਾਰਨ ਹੈ, ਆਓ ਅਸੀਂ ਤੁਹਾਨੂੰ ਸੁਣਾਉਂਦੇ ਹਾਂ।
ਤੇ ਗੱਲ ਸ਼ੁਰੂ ਕਰਨੀ ਹੈ, ਨਹੀਂ ਤੇ ਆਪੋ ਆਪਣੀ ਕਰੀ ਜਾਓ, ਆਪਾਂ ਬੈਠੇ
ਜਿੰਨੇ ਵੀ ਦੋ ਚਾਰ ਇੱਥੇ ਵੀਰ ਆਏ ਨੇ ਬੋਲਣ ਵਾਸਤੇ, ਉਹ ਸਾਰੇ ਹੀ ਇਹ ਗੱਲ ਕਹੀ ਗਏ ਨੇ ਕਿ ਬੈਠ
ਸਾਡੇ ਅੱਜ ਦਾ ਇੱਥੇ ਇਕੱਤਰ ਹੋਣ ਦਾ ਮਕਸਦ ਇੱਕੋ ਇੱਕ ਹੀ ਹੈ ਕਿ ਮਹਿੰਗਾਈ ਜਿਹੜੀ ਆ ਉਹ ਸਿਖਰਾਂ ਨੂੰ ਛੂਹ ਰਹੀ ਹੈ। ਗੱਡੀਆਂ ਦੀਆਂ ਕੀਮਤਾਂ ਦੇ ਵਿੱਚ ਬਹੁਤ ਵਾਧਾ ਹੋ ਚੁੱਕਾ ਹੈ, ਗੱਡੀਆਂ ਦੇ ਸਪੇਅਰ ਪਾਰਟ ਦੇ ਵਿੱਚ ਵਾਧਾ ਹੋ ਚੁੱਕਾ ਹੈ, ਮਜ਼ਦੂਰਾਂ ਦੀ ਮਜ਼ਦੂਰੀ ਵੱਧ ਚੁੱਕੀ ਹੈ ਤੇ ਸਾਡੇ ਜਿਹੜੇ ਆਟੋ ਵਾਲੇ ਵੀਰ ਆ ਜਾਂ ਬੈਟਰੀ ਵਾਲੇ ਆ, ਇਹਨਾਂ ਦੀ ਜਿਹੜੀ ਆਮਦਨ ਆ ਉਹ ਸਿਰਫ ਤੇ ਸਿਰਫ ਸਵਾਰੀ ਦੇ ਨਾਲ ਜੁੜੀ ਹੋਈ ਹੈ ਕਿ ਜਿਹੜੀ ਸਵਾਰੀ ਸਾਡੀ ਗੱਡੀ ਦੇ ਵਿੱਚ ਬੈਠ ਕੇ ਥੋੜ੍ਹਾ ਬਹੁਤਾ ਸਫ਼ਰ ਕਰਦੀ ਹੈ, ਸਾਡੀ ਰੋਜੀ ਰੋਟੀ ਉਹਦੇ ਨਾਲ ਹੀ ਚੱਲਦੀ ਹੈ। ਉਹਦੇ ਵਿੱਚ ਕੁਛ ਲੋਕ ਉਹ ਨੇ ਜਿਹੜੇ ਲੋਕ ਦਸ ਰੁਪਈਏ ਸਵਾਰੀ ਦੇਣ ਦੀ ਉਪਰਾਲਾ ਕਰਦੇ ਨੇ ਤੇ ਕੁਝ ਲੋਕ ਉਹ ਨੇ ਜਿਹੜੇ ਇਸ ਮਹਿੰਗਾਈ ਨੂੰ ਸਮਝਦੇ ਹੋਏ ਵੀਹ ਰੁਪਈਏ ਦੇ ਜਾਂਦੇ ਨੇ। ਕੁਝ ਲੋਕ ਸਾਡੇ ਆਟੋ ਵਾਲੇ ਉਹ ਨੇ ਜਿਹੜੇ ਦਸ ਰੁਪਈਏ ਲੈ ਲੈਂਦੇ ਨੇ ਤੇ ਕੁਝ ਲੋਕ ਉਹ ਨੇ ਜਿਹੜੇ ਵੀਹ ਰੁਪਈਏ ਲੈਂਦੇ ਨੇ। ਇਸ ਕਰਕੇ ਅਸੀਂ ਅੱਜ ਜਥੇਬੰਦੀ ਨੇ ਜਿਹੜਾ ਇਹ ਫੈਸਲਾ ਕੀਤਾ ਸੀ ਵੀ ਅਸੀਂ ਓਪਨ ਕਿਰਾਇਆ ਜਿਹੜਾ ਉਹਨੂੰ ਵੀਹ ਰੁਪਈਏ 'ਚ ਲਾਗੂ ਕਰਾਂਗੇ, ਤਾਂ ਤਾਂ ਕਿ ਸਾਡਾ ਜਿਹੜਾ ਆਟੋ ਵਾਲਾ ਤੇ ਬੈਟਰੀ ਵਾਲਿਆਂ ਦਾ ਪਰਿਵਾਰ ਆ, ਉਹਨਾਂ ਦੀ ਜਿਹੜੀ ਰੋਟੀ ਰੋਜੀ ਆ ਉਹ ਅੱਛੇ ਤਰੀਕੇ ਦੇ ਨਾਲ ਚੱਲ ਸਕੇ। ਅਸੀਂ ਆਪਣੀਆਂ ਜਿਹੜੀਆਂ ਗੱਡੀਆਂ ਦੀਆਂ ਕੀਮਤਾਂ, ਉਹਦੀਆਂ ਕਿਸ਼ਤਾਂ ਠੀਕ ਤਰੀਕੇ ਨਾਲ ਤਾਰ ਸਕੀਏ। ਜਦੋਂ ਗੱਡੀਆਂ ਖਰਾਬ ਹੋ ਜਾਂਦੀਆਂ ਨੇ, ਉਹਨਾਂ ਨੂੰ ਲੇਬਰ ਦੇ ਵਿੱਚ ਸਾਨੂੰ ਕੋਈ ਮੁਸ਼ਕਲ ਨਾ ਆਵੇ। ਸੋ ਇਸੇ ਤਰੀਕੇ ਦੇ ਨਾਲ ਹੀ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਉਹ ਚੰਗਾ ਕਰ ਸਕੀਏ। ਬਸ ਇਹੀ ਸਾਡਾ ਅੱਜ ਦਾ ਜਿਹੜਾ ਮਕਸਦ ਆ, ਇਹਦੇ ਤੋਂ ਪਰੇ ਹੋਰ ਕੁਛ ਦੂਜਾ ਨਹੀਂ ਹੈ।
ਠੀਕ ਹੈ।